ਸਤਿ ਸ਼੍ਰੀ ਅਕਾਲ ਜੀ। ਆਪਾਂ Yaddi pandit Cloth House Chauke, ਆਪਣੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਣੀ ਵੀਡੀਓ ਤਿੰਨ ਚਾਰ ਮਿੰਟ ਦੀ ਰਹਿਣ ਵਾਲੀ ਹੈ ਤੇ ਪਰ ਇਹ ਵੀਡੀਓ ਦੇ ਵਿੱਚ ਤੁਹਾਡੇ ਬਹੁਤ ਫਾਇਦੇ ਹੋਣੇ ਆ। ਆਪਣੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਚੈੱਕ ਕਰੋ, ਆਪਾਂ ਅੱਜ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਆਰਟੀਕਲ ਲੈ ਕੇ ਆਏ ਹਾਂ ਵਰਕ ਦੇ ਵਿੱਚ। ਇਹ ਸਾਰਾ ਹੈਂਡ ਵਰਕ ਕੀਤਾ ਹੋ, ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। Hand work plus thread work ਆ ਜਾਊਗਾ। ਛਿੱਪੀ ਮੋਤੀ ਦਾ ਕੰਮ ਕੀਤਾ ਹੋਇਆ ਜੀ। ਸਪੈਸ਼ਲ ਯੂਨੀਕ ਜਿਹਾ ਲੇਟੈਸਟ ਵਰਕ ਕਰਵਾਇਆ ਜੀ ਆਪਾਂ। ਇਹ ਬੁਟੀਕ 'ਚ ਆਪਣੇ ਕੋਲੇ ਰੈਡੀ ਹੋ ਕੇ ਆਏ ਆ। ਆ ਉੱਪਰ ਤੱਕ ਕਲੀਆਂ ਜਾਂਦੀਆਂ ਜੀ, ਇਹ ਕਲੀਆਂ ਗਲੇ ਤੱਕ ਜਾਣਗੀਆਂ ਤੇ ਆ ਛੋਟੇ ਛੋਟੇ ਫਲਾਵਰ ਬਣੇ ਹੋਏ ਆ ਨਾਲ, ਤੇ ਇਹਦੇ ਨਾਲ ਆਊਗੀ ਜੀ ਮੈਚਿੰਗ ਬਾਟਮ। ਆ ਤੁਸੀਂ ਬਾਟਮ ਚੈੱਕ ਕਰੋ, ਪਿਓਰ ਓਰੀਜਨਲ ਚਾਕਲੇਟ ਫੈਬਰਿਕ ਆਊਗਾ ਜੀ, ਹੰਡਰਡ ਪਰਸੈਂਟ ਓਰੀਜਨਲ ਫੈਬਰਿਕ ਹੈ ਜੀ। ਇਹ ਬਾਟਮ ਤੇ ਆਉਣਗੇ ਪੋਚਾ ਵਰਕ ਤੇ ਨਾਲ ਇਹਦੇ ਆਊਗਾ ਪਿਓਰ ਮਸਲੀਨ ਦਾ, ਹੰਡਰਡ ਪਰਸੈਂਟ ਪਿਓਰ ਮਸਲੀਨ ਦਾ ਦੁਪੱਟਾ ਆਊਗਾ। ਫੁੱਲ ਹੈਵੀ ਦੁਪੱਟਾ ਆਊਗਾ, ਫੁੱਲ ਲੈਂਥ ਜੀ, ਢਾਈ ਮੀਟਰ ਦੁਪੱਟਾ। ਚੈੱਕ ਕਰੋ, ਟੈਬੀ ਦੇ ਵਿੱਚ, ਟੈਬੀ ਲਾਈਨਿੰਗ ਦੇ ਵਿੱਚ ਪਿਓਰ ਸੌ ਪਰਸੈਂਟ ਓਰੀਜਨਲ ਦੁਪੱਟਾ ਹੋਊਗਾ ਜੀ। ਆ ਦੁਪੱਟੇ ਦੇ ਵਿੱਚ ਕਲੀਆਂ ਜਾਣਗੀਆਂ ਤੇ ਵਰਕ ਆਊਗਾ। ਫੁੱਲ ਹੈਵੀ ਦੁਪੱਟਾ ਨਾਲ ਤਿਆਰ ਕਰਵਾਇਆ ਹੋਇਆ ਹੈਗਾ। ਇਹਦੇ ਵਿੱਚ ਆਪਾਂ ਤੁਹਾਨੂੰ ਅਗਲਾ ਕਲਰ ਦਿਖਾਉਣੇ ਆਂਗੇ। ਜਿਹੜੇ ਸ਼ਰਟ ਦੇ ਕਲਰ ਸੇਮ ਰਹਿਣਗੇ ਜੀ, ਆਫ ਵਾਈਟ ਦੇ ਵਿੱਚ। ਇਹ ਆਪਾਂ ਆਫ ਵਾਈਟ ਦੇ ਨਾਲ ਕਲਰ ਜਿਹੜੇ ਰੈਡੀ ਕਰਵਾਏ ਹੈਗੇ। ਵਰਕ ਦਾ ਕੰਮ ਬਹੁਤ ਹੀ ਸੋਹਣੀ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ, ਛਿੱਪੀ ਤੇ ਮੋਤੀ ਵਰਕ ਜੀ। ਇਹ ਹੈਂਡ ਵਰਕ ਹੋਇਆ ਹੋਇਆ। ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਤੁਹਾਡਾ ਫੁੱਲ ਫਾਇਦਾ ਹੋਊਗਾ। ਚੈੱਕ ਕਰੋ ਜੀ, ਇਹ ਬਾਟਮ ਤੇ ਵਰਕ ਆਊਗਾ ਤੇ ਨਾਲ ਦੁਪੱਟਾ ਆਊਗਾ, ਓਰੀਜਨਲ ਟੈਬੀ ਮਸਲੀਨ ਦਾ ਦੁਪੱਟਾ ਹੋਊਗਾ ਜੀ। ਚੈੱਕ ਕਰੋ ਜੀ, ਬਹੁਤ ਹੀ ਵਧੀਆ ਫਿਨਿਸ਼ਿੰਗ ਦੇ ਨਾਲ ਤੇ ਬਹੁਤ ਹੀ ਸਫਾਈ ਦੇ ਨਾਲ ਜਿਹੜਾ ਵਰਕ ਹੋਇਆ ਹੋਇਆ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਪੰਜ ਜਣਿਆਂ ਨੂੰ ਸ਼ੇਅਰ ਕਰਨਾ ਜ਼ਰੂਰੀ ਹੈ। ਚੈੱਕ ਕਰੋ ਜੀ, ਇਹ ਆਪਾਂ ਇੱਕ ਡਿਜ਼ਾਈਨ ਵੀ ਨੈਕ ਦੇ ਉੱਪਰ ਰੈਡੀ ਕਰਵਾਇਆ ਹੋਇਆ ਜੀ। ਇਹਦੇ ਨਾਲ ਵੀ ਮੈਚਿੰਗ ਬਾਟਮ ਆਊਗੀ। ਆ ਦੇਖੋ, ਬਾਟਮ ਤੇ ਵੀ ਸੇਮ ਵਰਕ ਹੋਇਆ ਹੋਇਆ। ਆ ਵੀ ਨੈਕ ਆਊਗਾ ਜੀ। ਦੇਖੋ ਗਲੇ ਤੇ ਕਿੰਨੀ ਸਫਾਈ ਨਾਲ ਵਰਕ ਹੋਇਆ। ਸਪੈਸ਼ਲ ਡਿਜ਼ਾਈਨਿੰਗ ਡਿਜ਼ਾਈਨਰ ਜਿਹਾ ਪੀਸ ਹੈ ਜੀ। ਇਹ ਬਾਟਮ ਵਰਕ ਆਊਗਾ। ਜੇਕਰ ਆਪਾਂ ਰੇਟ ਦੀ ਗੱਲ ਕਰੀਏ, ਬਾਜ਼ਾਰ ਦੇ ਵਿੱਚ ਪੱਚੀ ਪੱਚੀ ਸੌ ਦੀ ਰੇਂਜ ਦੇ ਵਿੱਚ ਵਿਕਣ ਵਾਲਾ ਸੂਟ ਆਪਾਂ ਕੋਈ ਤੁਹਾਨੂੰ ਬਾਈ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ, ਆਪਾਂ ਦੇਣੇ ਆ ਪੱਚੀ ਸੌ ਦੇ ਦੋ ਸੂਟ ਜੀ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ, ਪੱਚੀ ਸੌ ਵਾਲਾ ਸੂਟ Yaddi pandit Cloth House Chauke ਤੇ ਪੱਚੀ ਸੌ ਦੇ ਦੋ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਜਿਹੜਾ ਉੱਪਰ ਘੰਟੀ ਦਾ ਬਟਨ ਦਿੱਤਾ ਹੋਇਆ ਉਹਨੂੰ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਤੇ ਤੁਹਾਡੇ ਜਿਹੜੇ ਫਾਇਦੇ ਹੋ ਸਕਣ ਜੀ। ਆਪਾਂ ਵਿਆਹ ਸ਼ਾਦੀ ਵਾਲੇ ਕੱਪੜੇ ਤੇ ਵੀ ਜਿਹੜਾ ਪੂਰਾ ਆਫ ਲਾ ਰੱਖਿਆ ਜੀ। ਚੈੱਕ ਕਰੋ ਜੀ, ਹੈਵੀ ਤੋਂ ਹੈਵੀ ਸੂਟ ਆਪਣੇ ਕੋਲੇ ਪਹੁੰਚ ਚੁੱਕੇ ਆ। ਜੇਕਰ ਤੁਸੀਂ ਵਿਆਹ ਲਈ ਸ਼ਾਪਿੰਗ ਕਰਨਾ ਚਾਹੁੰਦੇ ਹੋ ਤਾਂ Yaddi pandit Cloth House Chauke ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਜੀ। ਆਪਾਂ ਤੁਹਾਡਾ ਫੁੱਲ ਫਾਇਦਾ ਕਰਾਂਗੇ ਤੇ ਤੁਹਾਨੂੰ ਨਵੇਂ ਤੇ ਯੂਨੀਕ ਜੇ ਸੋਹਣੇ ਸੋਹਣੇ ਜਿਹੜੇ ਹੈਗਾ ਬੁਟੀਕ ਵਰਕ, ਹੈਂਡ ਵਰਕ, ਸਾਰੇ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਆ ਉਹ ਪ੍ਰੋਵਾਈਡ ਕਰਾਵਾਂਗੇ ਜੀ, ਬਹੁਤ ਹੀ ਘੱਟ ਰੇਟਾਂ ਤੇ ਜੀ। ਫੈਕਟਰੀ ਰੇਟਾਂ ਤੇ Yaddi pandit Cloth House Chauke ਤੋਂ ਕੱਪੜਾ ਮਿਲਦਾ ਹੈ ਜੀ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਜਾਂ ਆਪਣੇ ਦਿੱਤੇ ਹੋਏ ਨੰਬਰ ਤੇ ਕਾਲ ਕਰੋ ਜੀ। ਚੈੱਕ ਕਰੋ, ਪੱਚੀ ਸੌ ਵਾਲਾ ਸੂਟ ਪੱਚੀ ਸੌ ਦੇ ਦੋ। ਵੀਡੀਓ ਨੂੰ ਪੰਜ ਜਣਿਆਂ ਨੂੰ ਸ਼ੇਅਰ ਕਰਨਾ ਜ਼ਰੂਰੀ ਹੈ ਜੀ, ਤੇ ਵੀਡੀਓ ਨੂੰ ਸ਼ੇਅਰ ਕਰਕੇ ਆਪਾਂ ਨੂੰ ਸਕਰੀਨਸ਼ਾਟ ਭੇਜ ਦਿਓ। ਪੱਚੀ ਸੌ ਵਾਲਾ ਸੂਟ ਪੱਚੀ ਸੌ ਦੇ ਦੋ ਲੈ ਜਾਓ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।